ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਨੇ, ਠੀਕ ਠਾਕ ਹੋ? ਲਓ ਜੀ, ਅੱਜ ਆਪਣਾ ਬਲੌਗ ਦੀ ਫੇਰ ਸ਼ੁਰੂਆਤ ਕਰ ਰਹੇ ਹਾਂ ਅੱਜ ਨਵੇਂ ਦੀ। ਤੁਹਾਨੂੰ ਪਤਾ ਹੀ ਹੈ ਕੱਲ੍ਹ ਆਪਣੇ ਉਦਣ ਚਾਰ ਪਿਆ ਨਹੀਂ ਸੀ ਤੇ ਅੱਜ ਆਉਣਗੇ ਸੈਂਡੀ ਹੋਣੀ। ਸਵੇਰੇ ਅੱਜ ਸਵੇਰ ਦਾ ਮੌਸਮ ਆ, ਛੇ ਵੱਜ ਗਿਆ ਤੇ ਮੌਸਮ ਵੀ ਸਾਫ਼ ਲੱਗ ਰਿਹਾ ਅੱਜ ਮੈਨੂੰ, ਠੀਕ ਹੈ। ਅੱਜ ਪਰਮਾਤਮਾ ਸੁੱਖ ਰੱਖੇ, ਆਪਣਾ ਚਾਰ ਪੈ ਜਾਵੇ। ਅੱਠ ਕਿੱਲੇ ਨੇ ਲਗਭਗ, ਸ਼ਾਮ ਤੱਕ ਪੈ ਜਾਣਾ ਚਾਹੀਦਾ ਚਾਰ ਆਪਣਾ। ਅੱਜ ਕਰਦੇ ਹਾਂ ਸ਼ੁਰੂਆਤ ਚਾਰ ਦੀ। ਐਨੇ ਆਪਾਂ ਕੰਮ ਚੱਲਦੇ ਹਾਂ ਡੈਰੀ ਤੇ, ਡੈਰੀ ਤੇ ਮਤਲਬ ਘੰਟਾ ਕੁ ਲਾਉਂਦੇ ਹਾਂ, ਫੇਰ ਆਉਣਗੇ ਸੈਂਡੀ ਹੋਣੀ, ਫੇਰ ਕੰਮ ਕਰਦੇ ਕੰਮ ਸਟਾਰਟ। ਮੰਮੀ ਉਹਨਾਂ ਨੂੰ ਰੋਟੀ ਨੂੰ ਬਣਾਉਣ ਨੂੰ ਕਹਿ ਤਾ, ਰਾਤ ਅੱਜ ਦੁਬਾਰੇ ਫੇਰ ਗੁੱਸੇ ਹੋ ਰਹੇ ਤੇ ਕਹਿੰਦੇ ਉਦਣ ਕੀ ਕਰਿਆ ਤੁਸੀਂ, ਅੱਧ ਵਿਚਾਲੇ ਕੰਮ ਛੱਡਤਾ। ਮੈਂ ਕਿਹਾ ਚੱਲ ਕਈ ਵਾਰ ਹੋ ਜਾਂਦਾ। ਚਲੋ ਜੀ, ਹੁਣ ਕਰਦੇ ਹਾਂ ਅੱਜ ਫੇਰ ਤੋਂ ਕੰਮ ਸਟਾਰਟ, ਰਹੋ ਨਾਲ ਨਾਲ। ਲਓ ਜੀ, ਆ ਗਿਆ ਆਪਣੀ ਮੱਕੀ ਵਾਲੀ ਮਸ਼ੀਨ ਆਪਣੇ ਆ ਗਈ ਆ, ਬਹੁਤ ਜਲਦੀ ਤੁਹਾਨੂੰ ਦਿਖਾਉਣਾ। ਇੱਧਰ ਕੰਮ ਕਰਤਾ ਆਪਾਂ ਨੇ ਸਟਾਰਟ।
ਨਹੀਂ ਬੈਕ ਲਵਾ ਦੀ ਮੜ ਜੀ ਆਹ।
ਲਓ ਵੀ ਕੰਮ ਚੱਲੀ ਜਾਂਦਾ, ਗਰਮੀ ਬਹੁਤ ਆ ਯਾਰ। ਮਸ਼ੀਨ ਦਾ ਰਾਟ ਪਿਆ ਪਿਆ, ਮੇਰੀ ਬਾਤ ਤੁਹਾਨੂੰ ਸੁਣਦੀ ਨਹੀਂ ਹੋਣੀ, ਫੁੱਲ ਰਾਟ ਪਿਆ ਪਿਆ ਮਸ਼ੀਨ ਦਾ। ਮਿੱਤਰੋ ਬੈਕ ਕਰਕੇ ਟਰਾਲੀ ਟੋਏ ਤੇ ਤੇ ਆਹ ਟਰੈਕਟਰ ਨਾਲ ਆਪਾਂ ਕੱਢ ਰਹੇ ਹਾਂ ਮਸ਼ੀਨ ਦੇ ਅੰਦਰ ਚਾਰ, ਯਾਨੀ ਕਿ ਸਮਾਨ ਪੂਰਾ ਪਊ ਅੱਜ। ਕੱਟ ਲਓ ਮਿੱਤਰੋ ਚਾਰ ਅੱਜ ਖੋਲ ਕੇ।
ਕਮਾਲਾ ਕਮਾਲਾ ਮੇਰੇ ਕੰਨੀ ਨੂੰ। ਠੀਕ ਆ ਠੀਕ ਆ, ਜਾਣ ਦੇ, ਇੱਕ ਨੇ ਕੱਟ ਦੇ, ਇੱਕ ਨੇ ਕੱਟ ਦੇ। ਓ ਇੱਕ ਨੇ ਘੁਮਾ ਦੇ ਮੇਰੇ ਕੰਨੀ ਨੂੰ ਬਸ, ਮੇਰੇ ਕੰਨੀ ਨੂੰ ਆਉਣ ਦੇ, ਜਾਣ ਦੇ ਜਾਣ ਦੇ, ਮੇਰੇ ਕੰਨੀ ਨੂੰ ਕਰਕੇ ਜਾਣ ਦੇ। ਇਹਦਾ ਖਿੱਚ ਲਾਂਗੇ ਖਿੱਚ ਲਾਂਗੇ ਇਹਦੇ ਨਾਲ, ਜਾਣ ਦੇ ਥੱਲੇ ਨੂੰ। ਚੱਲ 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 ਗਈ।
ਟੋਏ ਨਾ ਪੱਟੀ ਇੱਥੇ ਬਸ। ਚੱਕ ਦੇ, ਚੱਕ ਦੇ, ਚੱਕ ਦੇ।
ਪੂਰੀ ਟੋਏ ਦੇ ਵਿੱਚ ਟਰਾਲੀ ਜਾਂਦੀ ਆ ਬਾਈ ਐਨ। ਤੇ ਥੋੜਾ ਟੋਆ ਗਾਹਾਂ ਨੂੰ ਸੈੱਟ ਕਰ ਲੈਣਾ ਆਪਾਂ ਨੇ, ਖੁੱਲੇ 'ਚ ਪਾਉਣਾ। ਐਤਕੀ ਕੰਮ ਹੋ ਗਿਆ ਟਾਇਟ, ਗਾਹਾਂ ਨੂੰ ਟੋਏ ਟੋਏ ਖੁੱਲੇ ਕਰ ਦੇਣੇ ਆਪਾਂ ਨੇ ਪੂਰੇ। ਗਰਮੀ ਬਹੁਤ ਬਸਟ ਕਰਾਉਂਦੀ ਆ। ਆ ਦੇਖ ਬਾਈ, ਫੋਰ ਬਾਈ ਫੋਰ ਦਾ ਬਾਈ ਇਹ ਟਰੈਕਟਰ ਕਹਿੰਦੇ ਨੇ। ਫੋਰ ਬਾਈ ਫੋਰ ਦਾ ਵੀਰੇ ਆਹ ਫਾਇਦਾ। ਉੱਥੇ ਪਹਿਲਾਂ ਸੱਤੀ ਸੌ ਦਾ ਤੁਹਾਨੂੰ ਮੈਂ ਦਿਖਾਊਂਗਾ ਵੀਡੀਓ 'ਚ, ਉਹ ਟਰਾਲੀ ਮਸਾਂ ਕੱਢਦਾ ਉੱਥੋਂ, ਆਰਾਮ ਨਾਲ ਟਰਾਲੀ ਪੱਟ ਲਿਆ ਉੱਥੋਂ ਦਾ। ਇਹ ਫਰਕ ਆ ਬਾਈ ਫੋਰ ਬਾਈ ਫੋਰਾਂ ਦਾ। ਹੋਰ ਗੱਲ ਕੁਛ ਨਹੀਂ ਹੈਗਾ, ਸਲਿੱਪ ਜੇ ਮਾਰ ਕੇ ਇੱਥੇ ਟੂ ਬਾਈ ਟੂ ਇੱਥੇ ਖੜ ਜਾਂਦਾ ਆਰਾਮ ਨਾਲ, ਇਕੱਲੇ ਟੋਚਣ ਦੀ ਕੋਈ ਦੀ ਲੋੜ ਨਹੀਂ। ਉਹ ਪਿਆ ਚਾਰ ਪੱਟਿਆ, ਇਹ ਐ ਝੋਟੇ। ਲਓ ਬਾਈ ਦੇਖੋ, ਆਹ ਟੋਆ ਇਹਨੂੰ ਟੋਚਣੇ ਪਾਉਣਾ ਪੈਂਦਾ। ਇਹ ਟੂ ਬਾਈ ਟੂ ਦਾ ਕਮਾਲ ਆ। ਆਹ ਫੋਰ ਬਾਈ ਫੋਰ ਦਾ ਆਰਾਮ ਨਾਲ ਖਿੱਚ ਕੇ ਚੱਕ ਦੇ ਆਹ ਆਰਾਮ ਨਾਲ ਖਿੱਚ ਕੇ। ਇਹ ਬਾਈ ਫੋਰ ਬਾਈ ਫੋਰ ਦਾ ਕਮਾਲ ਆ, ਇਹ ਟੂ ਬਾਈ ਟੂ। ਇਹ ਇੰਨਾ ਫਰਕ ਹੈ ਟਰੈਕਟਰਾਂ ਦਾ। ਜੇ ਫੋਰ ਬਾਈ ਫੋਰ ਆਊਗਾ ਫਿਰ ਤੁਹਾਨੂੰ ਦਿਖਾਵਾਂਗੇ ਵੀ ਕਿੰਨਾ ਫਰਕ ਹੈ। ਐਂ ਦੇਖ, ਆਰਾਮ ਨਾਲ ਟਰੈਕਟਰ ਆਉਂਦਾ। ਇਹ ਫੋਰ ਬਾਈ ਫੋਰਾਂ ਦਾ ਕਮਾਲ ਆ। ਜੇ ਨਾ ਹੋਣ ਇਹ ਤਾਂ ਯਾਰ ਉੱਥੇ ਜਿਹੜਾ ਟੋਏ 'ਚ ਭੜਕੀ ਜਾਂਦਾ ਬੰਦਾ। ਤੇ ਆਹ ਦੇਖ, ਬਾਕੀ ਸਾਰੇ ਫੋਰ ਬਾਈ ਫੋਰ ਟਰੈਕਟਰ ਨੇ। ਉਹ ਵੀ ਫੋਰ ਬਾਈ ਫੋਰ ਨੇ, ਆਹ ਫੋਰ ਬਾਈ ਫੋਰ ਖੜਾ, ਉਹ ਵੀ ਫੋਰ ਬਾਈ ਫੋਰ ਖੜਾ, ਉੱਧਰ ਖੜਾ। ਇਹ ਸਾਰੇ ਟਰੈਕਟਰ ਬਾਈ ਬਾਕੀ ਫੋਰ ਬਾਈ ਫੋਰ ਨੇ।
ਕੱਲਾ ਆਹੀ ਆ, ਇਹੀ ਹੈਰਾਨ ਕਰਦਾ ਕੱਲਾ।
ਬੱਚਾ ਦੇਖ ਲਾ, ਆਹ ਖੇਡਾਂ ਕਰਦੇ ਨੇ ਹੁਣ। ਦੇਖੀ ਸਿੱਧਾ ਟੋਏ 'ਚ, ਸਿੱਧਾ ਟੋਏ ਚਾਰ ਮਾਰਦੇ ਨੇ, ਟੋਏ ਚਾਰ ਆਉ ਸਿੱਧਾ। ਇੰਨਾ ਪ੍ਰੈਸ਼ਰ ਆ।
ਓ ਲਾ ਲਾ ਲਵੇ, ਲਾ ਲਾ, ਲਾਉਣਾ ਲਵੇ।
ਹੁਣ ਟਰੈਕਟਰ ਲਵੇ ਲਾ ਕੇ ਹੁਣ ਵੱਢਣਗੇ। ਆਹ ਫੋਰ ਬਾਈ ਫੋਰ ਟਰੈਕਟਰ, ਆਹ ਫੋਰ ਬਾਈ ਫੋਰ ਟਰੈਕਟਰ, ਆਹ ਫੋਰ ਬਾਈ ਫੋਰ ਟਰੈਕਟਰ, ਉਹ ਸੱਤੀ ਦੀ ਖੜਾ ਫੋਰ ਬਾਈ ਫੋਰ, ਉਹ ਉਨੱਤਰ ਖੜਾ ਫੋਰ ਬਾਈ ਫੋਰ, ਇੱਕ ਟਰੈਕਟਰ ਉੱਧਰ ਖੜਾ। ਉਹ ਬਾਈ ਇਹੀ ਗਾਣ ਕੱਢਦੇ ਨੇ ਬਾਈ, ਟੂ ਬਾਈ ਟੂ ਵੀਲ ਦਾ ਖੜਾ ਖੜਦਾ ਹੁੰਦਾ, ਭੈੜੇ ਲੱਗਣ ਲੱਗੇ। ਮੈਂ ਤਾਂ ਆਪ ਜਿਹੜਾ ਵੇਚੂ, ਭੈਣ ਚੋ ਕੰਮ ਨਹੀਂ ਕਰਦਾ ਕੋਈ ਵਾਸਤਾ ਨਹੀਂ।
ਲਓ ਜੀ, ਅਚਾਰ ਆਪਣਾ ਪੈ ਚੁੱਕਿਆ, ਅੱਧਾ ਕੁ ਅੱਧਾ ਕੁ ਰਹਿ ਗਿਆ, ਮੈਨੂੰ ਲੱਗਦਾ ਰਾਤ ਤੱਕ ਕੰਮ ਚੱਲੂਗਾ। ਬਾਕੀ ਐ ਨਹੀਂ ਪਤਾ ਸਵੇਰੇ ਕਰਨਾ ਅੱਧਾ ਕੰਮ। ਉਧਰ ਰੀਤ, ਨੰਨੂ, ਇਬਾਦਤ ਤਿੰਨੇ ਬੈਠੇ ਨੇ ਟਰੈਕਟਰ ਤੇ। ਦਿਖਾਉਣੀ ਆ ਤੁਹਾਨੂੰ। ਹਵਾ ਚੱਲ ਪਈ ਇੰਨਾ ਸੁਪਰ ਠੰਡੀ ਠੰਡੀ ਆ। ਦੇਖੋ ਇਬਾਦਤ ਕਿੱਥੇ ਬੈਠ ਗਿਆ ਓਏ, ਕਿੱਥੇ ਬੈਠ ਗਿਆ?
ਕਾਸ਼ ਜੇ ਪਾਪਾ ਸਾਨੂੰ ਪਰਮਿਸ਼ਨ ਦੇ ਦਿੰਦੇ, ਅਸੀਂ ਟਰੈਕਟਰ ਚਲਾ ਲਾਂਗੇ।
ਹਾਂ, ਮਹਾ ਤੁਸੀਂ ਤਾਂ ਕਿਧਰੇ ਹੋਰ ਨਾ ਟਰੈਕਟਰ ਚਲਾ ਲਾਂਦੇ।
ਇਹਨੂੰ ਚਲਾਉਣਾ ਆਉਂਦਾ, ਰਿਆਨ ਨੂੰ ਗੇਅਰ ਵੀ ਪਾਉਣੇ ਆਉਂਦੇ ਨੇ।
ਹਾਂ ਹਾਂ, ਰਿਆਨ ਨੇ ਕਦੇ ਚਲਾਇਆ ਵੀ ਹੈ?
ਚਲਾਇਆ ਇਹਨੇ।
ਹੈਂ, ਫੇਰ ਤਾਂ ਤੁਸੀਂ ਤਾਂ ਐਂ ਕਰਦੇ ਹੋ, ਫਿਰ ਕੱਲ ਨੂੰ ਗਾਹਣ ਕਰਦੇ ਹੋ, ਆਹ ਜੀਰੀ ਲਾਉਣੀ ਆ।
ਪਾਪਾ ਪਰਮਿਸ਼ਨ ਨਹੀਂ ਦੇ ਰਹੇ ਬਸ। ਕਰ ਦਾਂਗੇ ਅਸੀਂ ਤਾਂ।
ਅੱਛਾ ਜੀ, ਹਾਂ, ਤੁਸੀਂ ਤਾਂ ਬਹੁਤ ਕੁਝ ਕਰ ਦੋਗੇ ਬਹਿ ਜਾ ਟਿੱਕੇ। ਤੁਹਾਡਾ ਗਾਹਣ ਕਰਿਆ ਵਾ ਲੱਗੀ ਫਿਰ ਜੀਰੀ।
ਬਸ ਇੱਕ ਗੇੜਾ ਕੱਢਣ ਦੋ, ਪਾਪਾ ਕੱਢਣ ਨਹੀਂ ਦੇ ਰਹੇ।
ਇਹ ਟਰੈਕਟਰ ਵੱਡਾ ਹੈ, ਬੱਚੀ ਬਣ ਜਾ ਇੱਕ ਗੇੜੇ ਦੀ।
ਮਨ ਬੜਾ ਇਹ ਆਪਾਂ ਦਾ ਹੀ ਆ ਮੰਮਾ, ਆਪਾਂ ਦਾ ਹੀ ਆ ਇਹ, ਮੈਨੂੰ ਚਲਾਇਆ ਹੋਇਆ ਤੁਹਾਨੂੰ ਪਤਾ ਨਾਲੇ।
ਇਬਾਦਤ, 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 ਓਕੇ।
ਆਪਣੇ ਉੱਧਰ ਆ ਕਿੱਲੇ ਦਾ ਵੱਢ ਕੇ ਹੁਣ ਉੱਧਰ ਚਲੇ ਗਏ, ਸਾਨੂੰ ਥੋੜਾ ਦਬਾਈ ਦਾ ਟਾਈਮ ਮਿਲ ਗਿਆ। ਚੰਗੀ ਤਰ੍ਹਾਂ ਹੁਣ ਦੱਬਿਆ ਜਾਊ ਆਪਣਾ ਚਾਰ। ਉੱਧਰਲਾ ਕਿੱਲਾ ਤੁਹਾਨੂੰ ਦਿਖਾਉਣਾ ਜਾ ਕੇ ਮੈਂ। ਇਹ ਰਮੇਸ਼ ਦੱਬਦਾ ਹਜੇ, ਮੈਂ ਹੁਣ ਉੱਧਰ ਜਾ ਜਾ ਕੇ ਦੇਖਿਆ ਵੀ ਹੁਣ ਇੰਨੀ ਕੁ ਨਾਲ ਹੀ ਦਵਾਈ ਹੋ ਜਾਂਦੀ ਹੈ ਬਾਈ ਵਧੀਆ। ਇੱਕ ਐਤਕੀ ਪਰਮਾਤਮਾ ਦਾ ਵੀ ਧੰਨਵਾਦ ਆ ਜਿਹਨੇ ਐਤਕੀ ਉਹ ਕੀਤਾ ਸੁੱਕ ਬੱਗੇ 'ਚ ਪਾਉਣ ਦਿੱਤਾ ਚਾਰ, ਨਹੀਂ ਤਾਂ ਕਲਹੂਰ ਹਰ ਇੱਕ ਸਾਲ ਹੁੰਦਾ ਹੀ ਆ, ਨਹੀਂ ਤਾਂ ਹਰ ਇੱਕ ਸਾਲ ਕਲਹੂਰ ਹੁੰਦਾ। ਪਰ ਕਲਹੂਰ ਐਤਕੀ ਗਰਮੀ ਵੀ ਬਹੁਤ ਆ, ਵੱਟ ਬਹੁਤ ਆ, ਡੰਗਰਾਂ ਦਾ ਬੁਰਾ ਹਾਲ ਆ, ਬੰਦਿਆਂ ਦਾ ਬੁਰਾ ਹਾਲ ਆ। ਸਾਨੂੰ ਪਤਾ ਹੁਣ ਕਿਵੇਂ ਫਿਰ ਰਿਹਾ ਉਰੇ, ਜਮਾਂ ਹੀ ਸਤਿ ਗੱਲ ਹੋਈ ਵੀ ਆ। ਹੁਣ ਇੱਧਰਲੇ ਖੱਤੇ 'ਚ ਚੱਲਦੀ ਆ, ਮੈਂ ਤੁਹਾਨੂੰ ਮੈਂ ਦਿਖਾਉਣਾ ਉੱਧਰ ਜਾ ਕੇ ਵੀ ਕਿਵੇਂ ਚੱਲਦੀ। ਤੇ ਲੱਗੇ ਨੇ ਬੱਚੇ ਕੰਬਾਈਨਾਂ ਦੇ ਚੜ੍ਹ ਚੜ੍ਹ ਅੰਬ ਤੋੜਦਾ ਸੀ, ਦਿਖਾਈ ਅੰਬ, ਕੰਬਾਈਨਾਂ ਦੇ ਚੜ੍ਹ ਚੜ੍ਹ ਉੱਪਰ ਅੰਬ ਤੋੜਦਾ ਬੰਦਾ ਇਹ। ਆ ਗਿਆ ਭਿੰਦਰ ਝਾਫਾ। ਆ ਹੁਣ ਇੱਧਰ ਖੱਤੇ 'ਚ ਇਹ ਵੱਢ ਕੇ ਫੇਰ ਜਾਵਾਂਗੇ ਉੱਧਰ। ਓਏ ਪੰਜ ਛੇ ਕਿੱਲੇ ਡਿੱਗ ਗਿਆ ਸੀ, ਫੇਰ ਪੰਜ ਛੇ ਕਿੱਲਿਆਂ 'ਚ ਉੱਧਰ ਚੱਲਾਂਗੇ। ਅੱਜ ਕੰਮ ਨਿਬੜ ਜੂ ਪਰਮਾਤਮਾ ਦੀ ਕਿਰਪਾ ਨਾਲ। ਲਓ ਮਿੱਤਰੋ, ਆਪਾਂ ਚਾਰ ਦੱਬਤਾ ਆਪਣਾ, ਦਵਾਈ ਦੂਈ ਕਰਤੀ, ਓਕੇ ਰਿਪੋਰਟ। ਤੂੜੀ ਛਿੱਟ ਕੇ ਹੁਣ ਵਸਾ ਰਹੇ ਹਾਂ, ਕਾਗਜ਼ ਢੱਕ ਰਹੇ ਹਾਂ ਹੁਣ। ਬਸ ਥੋੜੀ ਥੋੜੀ ਰਮੇਸ਼, ਪਤਲੀ ਪਤਲੀ ਬਸ, ਜ਼ਿਆਦੇ ਨਹੀਂ। ਜੇ ਮੈਂ ਟੋਆ ਜਿਹਾ ਨਾ, ਆਹ ਟੋਆ ਜਿਹਾ ਉਰੇ, ਇਹਨੂੰ ਬਸ ਐਂ ਇੱਕ ਭਰ ਲਈ ਹੈ।
ਬਾਕੀ ਰੱਬ ਵੀ ਆ ਗਿਆ ਉੱਤੋਂ। ਕਿਆ ਬੱਦਲ ਦੇਖੀ, ਸਾਨੂੰ ਐ ਵੀ ਵਾਹ ਬੂ ਕੇ ਦੱਬ ਕੇ ਆਹ ਚਾਰ ਤੇ ਪਾ ਕੇ ਕੱਪੜਾ ਵੱਟਾਂ ਵੁੱਟਾਂ ਪਾ ਦਈਏ, ਲਾ ਲਈਏ।